ਲੈ ਮੇਰੀ ਧੀ ਝਾੜੂ ਲਾਉਣ ਡਈ ਆ।
ਲੈ ਮੰਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਆਪ ਸੁਣਾਓ ਤੇ।
ਆ ਜਾਓ, ਲਿਆਓ ਆ ਮੈਨੂੰ ਫੜਾ ਦਿਓ ਬੈਗ। ਤੇ ਬੈਠੋ ਮੰਮੀ ਜੀ ਤੁਸੀਂ, ਮੈਂ ਪਾਣੀ ਲਿਆਵਾਂ ਤੁਹਾਡੇ ਲਈ। ਹੈ
ਹੈਂ।
ਤੇ ਮੰਮੀ ਜੀ, ਤੁਸੀਂ ਅੱਡੇ ਤੋਂ ਤੁਰ ਕੇ ਆਏ ਜੇ ਤੇ ਤੁਸੀਂ ਫੋਨ ਕਰ ਦਿੰਦੇ, ਵੀਰੋ ਨਾਲ ਕੋ ਫੋਨ ਕਰਵਾ ਦਿੰਦੇ, ਤੁਹਾਨੂੰ ਇਹ ਲੈ ਆਉਂਦੇ ਜਾ ਕੇ।
ਹਾਂਜੀ। ਮੈਂ ਕਿਹਾ ਕੀ ਪਤਾ ਘਰ ਕੋਈ ਹੈਗਾ ਕਿ ਨਹੀਂ ਹੈਗਾ, ਕੰਮੀ ਧੰਦੇ ਲੱਗੇ ਰਹੇ ਹੁੰਦੇ ਆ ਤੇ ਮੈਂ ਤਾਂ ਨੀ ਗਾ ਫੋਨ ਕਰਾਇਆ।
ਨਹੀਂ ਆ
ਆ ਤੇ ਪੈ ਪੈਦਲ ਝੱਟ ਆ ਜਾਈਦਾ ਵਾ, ਇਹ ਕਿਹੜਾ ਪੈਂਦਾ ਵਾ ਲਾਗੇ ਤੇ।
ਨਹੀਂ, ਵੱਡਾ ਵੀਰ ਤੇ ਘਰੇ ਹੀ ਹੁੰਦਾ ਆ। ਆਹੋ, ਪਰ ਫਿਰ ਵੀ ਤੁਹਾਡੇ ਕੋਲ ਨਾਲ ਬੈਗ ਵੀ ਹੈਗਾ ਸੀ, ਮੈਂ ਕਿਹਾ ਚੱਲ ਫੋਨ ਕਰ ਦਿੰਦੇ ਤੇ ਇਹਨਾਂ ਲੈ ਆਉਣਾ ਸੀ।
ਹੈਂ। ਨੀ ਕੋਈ ਗੱਲ ਨਹੀਂ ਕਿ ਮੈਂ ਝੱਟ ਆ ਗਈ ਆ ਇੱਥੋਂ, ਝੱਟ ਆ ਜਾਈਦਾ ਉੱਤਰ ਕੇ ਬੱਸੋਂ।
ਆਹੋ, ਉਹ ਤੇ ਗੱਲ ਠੀਕ ਆ ਤੁਹਾਡੀ।
ਆਹ ਆਹ ਹਾਂ ਹਾਂ, ਠੀਕ ਠਾਕ ਵਾ ਸਭ, ਸਭ ਰਾਜੀ ਬਾਜੀ ਆ।
ਹਾਂਜੀ, ਹੋਰ ਘਰ ਪਰਿਵਾਰ ਠੀਕ ਨੇ ਸਾਰੇ ਉਧਰ? ਭਾਬੀ ਹੋਣੇ?
ਪੰਮ ਕਿੱਥੇ ਗਈ ਆ? ਦਿਹੀ ਨੀ ਗਈ ਉਹ ਮੈਨੂੰ।
ਉਹ ਮੰਮੀ ਜੀ, ਦੀਦੀ ਨਾ ਉਧਰ ਡੰਗਰਾਂ ਵੱਲ ਹੀ ਪਿਛਲੇ ਪਾਸੇ ਗਏ ਦੇ।
ਹਾਂ।
ਹਾਂਜੀ, ਆਉਂਦੇ ਹੀ ਹੋਣੇ ਉਧਰੋਂ ਵਿਹਲੇ ਹੋ ਕੇ।
ਅੱਛਾ।
ਹਾਂਜੀ।
ਆ ਘਰ ਖਾਲੀ ਖਾਲੀ ਲੱਗਣ ਡਿਆ ਵਾ, ਦਿਹੀ ਨੀ ਮੈਨੂੰ। ਹੈਂ।
ਲੈ ਮੰਮੀ ਜੀ, ਮੈਂ ਨਹੀਂ ਤੁਹਾਡੀ ਧੀ? ਦੱਸ, ਘਰ ਮੇਰੇ ਨਾਲ ਨਹੀਂ ਭਰਿਆ?
ਤੂੰ ਹੀ ਮੇਰੇ ਨਾਲ ਤੇ ਭਰਿਆ, ਪਰ ਫੇਰ ਵੀ ਹੁੰਦਾ ਹੀ ਆ ਨਾ ਧੀਆਂ ਦਾ ਮਿਲ ਪੈਣ ਤੇ ਠੰਡ ਪੈ ਜਾਂਦੀ ਮਾਪਿਆਂ ਨੂੰ।
ਹਾਂ। ਲੈ ਮੰਮੀ ਜੀ, ਮੈਂ ਵੀ ਤੇ ਤੁਹਾਡੀ ਧੀ ਆ।
ਤੂੰ ਵੀ ਧੀਆ।
ਮੇਰੇ ਨਾਲ ਤਾਂ ਇਹਦਾ ਮਤਲਬ ਤੁਹਾਨੂੰ ਮੇਰੇ ਨਾਲ ਮਿਲ ਕੇ ਠੰਡ ਨਹੀਂ ਪਈ।
ਨਹੀਂ, ਮੈਂ ਤੁਹਾਡੇ ਨਾਲ ਪਈ ਆ, ਪਰ ਉਹ ਦਿਹੀ ਨੀ ਮੈਨੂੰ। ਹੈਂ।
ਹਾਂਜੀ, ਨਹੀਂ ਕੋਈ ਨਹੀਂ, ਮੈਂ ਬੁਲਾਉਣੀ ਆ ਉਹਨਾਂ ਨੂੰ।
ਹਾਂ।
ਹੈ ਆਉਂਦੇ ਆ, ਨਾਲੇ ਮੈਂ ਚਾਹ ਬਣਾ ਲਿਆ ਮੈਂ ਤੁਹਾਡੇ ਲਈ।
ਆਹੋ।
ਬੈਠੋ ਤੁਸੀਂ, ਜੇ ਆਰਾਮ ਕਰਨਾ ਤੇ ਅੰਦਰ ਆ ਜਾਓ, ਲੰਮੇ ਪੈ ਜਾਓ ਬੈੱਡ ਤੇ।
ਕੋਈ ਨੀ। ਕੋਈ ਗੱਲ ਕੋਈ ਗੱਲ ਨੀ, ਕੋਈ ਗੱਲ ਨੀ, ਆ ਜਾਂਦੇ ਉਹ ਵੀ।
ਹੈ ਹਾਂਜੀ।
ਵੇਖਾਂ ਕਿੱਡੀ ਚਾਦਰ ਬਣਦੀ ਆ, ਸੁਰਖੀ ਬਿੰਦੀ ਲਾ ਕੇ ਤੇ ਵਿਹੜੇ 'ਚ ਤੁਰੀ ਫਿਰਨ ਡਈ ਆ। ਇਹ ਕੁੜੀ ਦੀ ਤਾਂ ਜੂਨ ਹੀ ਖਰਾਬ ਕੀਤੀ ਇਹਨਾਂ ਨੇ। ਜਦੋਂ ਆਈਦਾ ਉਦੋਂ ਡੰਗਰਾਂ 'ਚ ਵੜੀ ਹੁੰਦੀ, ਜਦੋਂ ਆਈਦਾ ਉਦੋਂ ਡੰਗਰਾਂ 'ਚ ਵੜੀ ਹੁੰਦੀ।
ਦੀਦੀ, ਉਹ ਮੰਮੀ ਆਏ ਆ।
ਹਾਂ, ਮੰਮੀ ਆਏ ਆ?
ਹਾਂਜੀ, ਮੇਰੇ ਨਹੀਂ, ਤੁਹਾਡੇ ਮੰਮੀ ਆਏ ਆ।
ਅੱਛਾ, ਮੇਰੇ ਮੰਮੀ ਆਏ ਆ।
ਹਾਂਜੀ,
ਚੱਲ ਕੋਈ ਨਹੀਂ, ਆ ਗਈ ਮੈਂ ਬਸ, ਆ ਥੋੜਾ ਹੀ ਰਹਿ ਗਿਆ, ਕਰਕੇ ਆਉਣੀ ਆ।
ਆ ਜਾਓ, ਪੁੱਛਣ ਦੇ ਤੁਹਾਡੇ ਵੱਲੋਂ। ਉਹ ਅੱਗੇ ਕਹਿੰਦੇ ਆ ਵੀ ਘਰ ਸਾਨੂੰ ਖਾਲੀ ਖਾਲੀ ਦਿਖਣ ਡਿਆ। ਮੈਂ ਕਿਹਾ ਦੱਸ, ਮੈਂ ਤੁਹਾਡੀ ਧੀ ਨਹੀਂ ਆ?
ਚੱਲ ਕੋਈ ਗੱਲ ਨਹੀਂ, ਗੁੱਸਾ ਨਾ ਕਰੀਂ, ਮਾਵਾਂ ਨੂੰ ਹੁੰਦਾ ਹੀ ਆ ਧੀਆਂ ਦਾ।
ਚਲੋ ਕੋਈ ਨਹੀਂ, ਆ ਜਾਓ ਫਿਰ। ਹੈ।
ਹਾਂ, ਆ ਗਈ ਮੈਂ, ਬਸ ਆ ਗਈ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੇਰੀ ਧੀ ਮਿਲ ਪਈ ਤੇ ਠੰਡ ਹੀ ਪੈ ਗਈ ਆ। ਹੈਂ।
ਚਲੋ ਮੰਮੀ, ਇਦਾਂ ਹੀ ਆ ਨਾ, ਮੈਨੂੰ ਵੀ ਤੁਹਾਨੂੰ ਮਿਲ ਕੇ ਠੰਡ ਹੀ ਪੈ ਜਾਂਦੀ ਆ।
ਹਾਂ, ਉਹ ਤੇ ਆਖੇ ਠੰਡ ਪੈ ਗਈ ਆ।
ਹਾਂਜੀ, ਬਹਿ ਜਾਓ।
ਬਿਲਕੁਲ।
ਹੋਰ ਮੰਮੀ ਜੀ, ਘਰੇ ਸਭ ਠੀਕ ਠਾਕ ਆ?
ਹਾਂ, ਠੀਕ ਠਾਕ ਵਾ।
ਕੀ ਕਰਦੇ ਵੀਰ ਹੁਣੀ?
ਵੀਰ ਹੁਣ ਏਦਾਂ ਹੀ ਆਪਣੇ ਕੰਮ ਧੰਦੇ ਹੀ, ਘਰਾਂ ਦੇ ਹੀ ਕੰਮ ਕੇ। ਹਾਂ, ਉਹ ਫੋਨ ਹੈ ਨਹੀਂ, ਮੈਂ ਕਿ ਵੀ ਫੋਨ ਮੈਨੂੰ ਦਿੰਦਾ ਨੀ ਗਾ ਤੇ ਮੈਂ ਕਿਹਨੂੰ ਆਖਦੀ?
ਅੱਛਾ, ਤੇ ਤੁਸੀਂ ਫੋਨ ਹੀ ਕਰ ਦਿੰਦੇ ਹੋ।
ਮੈਂ ਚੁੱਪ ਕਰਕੇ ਬੱਸੇ ਚੜੀ ਤੇ ਮੈਂ ਆ ਗਈ।
ਚੱਲ ਕੋਈ ਗੱਲ ਨਹੀਂ, ਚੱਲ ਇਹ ਹੁੰਦਾ ਵੀ ਅੱਡੇ ਤੋਂ ਲੈ ਆਉਂਦੇ ਆ ਇੱਕ।
ਹਾਂ, ਅੱਡੇ ਤੋਂ ਤੁਰ ਕੇ ਆ ਜਾਈਦਾ, ਕਿਹੜਾ ਪੈਂਦਾ ਅੱਡੇ ਦਾ, ਇੰਨਾ ਵੀ ਨੀ ਤੁਰਨਾ।
ਅੱਛਾ, ਚਾਹ ਪੀਤੀ ਆ?
ਐਵੇਂ ਨੀ, ਚਾਹ ਪੀ ਲੈਨੇ ਆ। ਤੂੰ ਆਪਣੀ ਸੁਣਾ, ਕੀ ਹਾਲ ਵਾ?
ਬੜਾ ਵਧੀਆ ਮੰਮੀ।
ਹਾਂ।
ਆਪਣਾ ਮੱਝ ਲਿਆਂਦੀ ਆ ਹੁਣ ਅਸੀਂ।
ਅੱਛਾ, ਫਿਰ ਤੇ ਵਧਾਈ ਹੋਈ ਆ।
ਤੁਹਾਨੂੰ ਬਹੁਤੀ ਬਹੁਤੀ ਵਧਾਈ ਹੋਵੇ।
ਹੈਂ ਹੈਂ ਅੱਛਾ।
ਲਵੇਰਾ ਘੱਟ ਹੀਗਾ ਤੇ ਉਹ ਫਿਰ ਲਿਆਂਦੀ ਸੀ ਹੁਣ ਮੱਝ, ਤੇ ਚੱਲ ਹੁਣ ਨਿਆਣੇ ਵੀ ਰੱਜ ਕੇ ਪੀਂਦੇ।
ਅੱਛਾ।
ਮੈਂ ਉਧਰ ਮੱਝ ਨੂੰ ਪਾਣੀ ਡਾਉਣ ਗਈ ਹਾਂ
ਮੈਂ ਆਖਿਆ ਦੇਖਦੀ ਨੀ ਗੀ, ਪਤਾ ਨੀ ਕਿੱਥੇ ਗਿਆ ਪੰਮ।
ਤੇ ਉਹ ਵੀ ਹੈ ਨਹੀਂ ਘਰ, ਤੇ ਮੈਨੂੰ ਆਖਣ ਡਏ ਸੀ ਵੀ ਚੱਲ ਮੈਂ ਡੰਗਰਾਂ ਨੂੰ ਪਾਣੀ ਡਾ ਦੀ, ਤੇ ਮੈਂ ਕਿਹਾ ਚੱਲ ਮੈਂ ਡਾਹਨੀ ਆ ਪਾਣੀ।
ਨਹੀਂ। ਅੱਛਾ। ਚੱਲ ਅੱਗੇ ਡੰਗਰ ਘੱਟ ਵਾ, ਤੂੰ ਹੋਰ ਮੱਝ ਲੈਂਦੀ ਆ।
ਚੱਲ ਮੰਮੀ ਕੋਈ ਗੱਲ ਨਹੀਂ, ਘਰ ਦਾ ਕੰਮ ਵਾ, ਕਰਦਿਆਂ ਡਰ ਵੀ ਨਹੀਂ ਕੋਈ ਵੀ। ਨਾਲੇ ਮੁੰਡਾ ਦੁੱਧ ਪੀਂਦਾ ਵਾ, ਉਹ ਤੇ ਅਗਲੀ ਅੱਗੇ ਹੀ ਚਿੜਚਿੜ ਕਰਦੀ ਸੀਗੀ ਵੀ ਆਪਾਂ ਮੱਝ ਨਹੀਂ ਲਿਆਉਣੀ, ਤੇ ਮੈਂ ਤੇ ਸਗੋਂ ਭਾਜੀ ਨੇ ਸਗੋਂ ਵਾਹਵਾ ਮਦਦ ਕਰਤੀ, ਵਿੱਚ ਪੈਸਾ ਧੇਲਾ ਦੇ ਦਿੱਤਾ ਵਾ, ਤੇ ਚੱਲ ਮੱਝ ਚੰਗੀ ਆ ਗਈ ਆ, ਕੋਈ ਦੋ ਚਾਰ ਕਿਲੋ ਦੁੱਧ ਪਾਵਾਂਗੇ ਵੀ ਡੇਅਰੀ ਦੇ ਵਿੱਚ ਤੇ ਟਾਈਮ ਲੰਘਦਾ ਜਾਊਗਾ।
ਤੇ ਨਾ ਉਹਨੂੰ ਵੀ ਨਾਲ ਜਾਇਆ ਕਰ ਫਿਰ, ਉਹਨੂੰ ਵੀ ਰੱਖੇ ਜਾਇਆ ਕਰਨਾ ਡੰਗਰਾਂ ਦੇ ਵਿੱਚ, ਉਹਨੂੰ ਵੀ ਜਾ ਸਿਖਾਲਣਾ।
ਉਹ ਨਹੀਂ ਜਾਂਦੀ ਮੰਮੀ, ਉਹ ਘਰ ਦਾ ਕਰ ਲੈਂਦੀ ਆ ਤੇ ਮੈਂ ਬਾਹਰ ਦਾ ਕਰ ਲੈਂਦੀ ਆ।
ਥੋ ਹੈਂ, ਤੇ ਹੱਥਾਂ ਨੂੰ ਮਹਿੰਦੀ ਲੱਗੀ, ਉਹ ਨੀ ਕਰਦੀ ਤੇਰੇ ਨਾਲ ਕੰਮ, ਉਹਦੇ ਕੋਲ ਕਰਾਇਆ ਕਰ।
ਚੱਲ ਕੋਈ ਗੱਲ ਨਹੀਂ ਮੰਮੀ, ਉਹ ਘਰ ਦਾ ਕਰ ਲੈਂਦੀ ਆ ਤੇ ਮੈਂ ਬਾਹਰ ਹਵੇਲੀ ਦਾ ਕਰ ਲੈਂਦੀ ਆ।
ਘਰ ਦਾ ਦੋਵੇਂ ਰਲ ਕੇ ਕਰਿਆ ਕਰੋ ਤੁਸੀਂ, ਫੇਰ ਉੱਧਰ ਜਾਇਆ ਕਰੋ।
ਮੰਮੀ ਇਹ ਵੀ ਰਲ ਕੇ ਹੀ ਆ, ਜੇ ਉਹ ਘਰ ਦਾ ਕਰ ਲੈਂਦੀ ਆ ਤੇ ਮੈਂ ਉਧਰੋਂ ਨਿਬੇੜ ਆਉਂਦੀ ਆ। ਤੇ ਨਾਲੇ ਮੇਰੀ ਗੱਲ ਸੁਣੋ, ਤੁਸੀਂ ਉਹਨੂੰ ਕੀ ਕਹਿਣ ਡਏ ਸੀਗੇ ਵੀ ਮੇਰੀ ਧੀ ਬਿਨਾਂ ਘਰ ਖਾਲੀ ਖਾਲੀ ਜਾਪਣ ਡਿਆ ਵਾ? ਅਗਲੀ ਉਸੇ ਵੇਲੇ ਮੇਰੇ ਕੋਲ ਚਲ ਗਈ, ਆਂਦੀ ਤੇਰੀ ਮੰਮੀ ਨੇ ਇੰਨੀ ਗੱਲ ਆਖੀ ਆ। ਉਹ ਮੰਮੀ ਗੱਲ ਨਹੀਂ ਸਹਾਰਦੀ, ਉਹ ਨਹੀਂ ਗੱਲ ਕਿਸੇ ਦੀ ਵੀ ਚ- ਝੱਕਦੀ ਅਹ ਝੱਲਦੀ। ਤੇ ਤੁਸੀਂ ਏਦਾਂ ਕਰਿਆ ਕਰੋ ਵੀ ਤੁਸੀਂ ਨਾ ਏਦਾਂ ਦੀ ਗੱਲ ਉਹਨੂੰ ਕਰਿਆ ਕਰੋ, ਉਹ ਝੱਟ ਹੀ ਗੁੱਸਾ ਕਰ ਲੈਂਦੀ ਆ। ਉਹਦਾ ਸੁਭਾਅ ਨਾ ਥੋੜਾ ਰੁੱਖਾ ਜਿਹਾ ਵਾ।
ਮੈਂ ਤੇ ਉਦਾਂ ਹੀ ਕੀਤੀ ਵੀ ਮੈਨੂੰ ਦੇਖਦੀ ਨੀ ਕਿ ਪੰਮ, ਮੇਰਾ ਤੇ ਵਿਹੜਾ ਖਾਲੀ ਖਾਲੀ ਲੱਗਦਾ ਵਾ, ਮੈਨੂੰ ਨੀ ਪਤਾ ਪਰਲੇ ਬੰਨੇ ਗਈ ਆ।
ਪਰ
ਹੈਂ ਹੈਂ
ਪਤਾ ਕੀ ਗੱਲ ਆ, ਤੁਸੀਂ ਤੇ ਚਲੋ ਹੁੰਦਾ ਹੀ ਆ, ਜਦੋਂ ਆਪਣਾ ਧੀ ਪੁੱਤ ਨਾ ਦਿਖੇ ਨਾ ਤੇ ਘਰ ਤੇ ਖਾਲੀ ਜਾਪਦਾ ਹੀ ਆ, ਪਰ ਥੋੜੀ ਜਿਹੀ ਵਲ ਪਾ ਲੈਂਦੀ ਗੱਲ ਦੇ ਵਿੱਚ।
ਆਹੋ। ਹਾਂ। ਹਾਂ।
ਉਹਨੇ ਹੁਣ ਮੈਨੂੰ ਨਾ ਕਿੰਨੇ ਦਿਨ ਇਹੋ ਹੀ ਗੱਲ ਸੁਣਾਉਂਦੀ ਰਹਿਣਾ ਵਾ, ਤੇਰੀ ਮੰਮੀ ਏਦਾਂ ਆਂਦੀ, ਤੇਰੀ ਮੰਮੀ ਏਦਾਂ ਆਂਦੀ। ਮੈਂ ਤਾਂ ਕਰਕੇ ਆਨੀ ਆ ਵੀ ਤੁਸੀਂ
ਚੱਲ ਘਰੋਂ ਘਰੀ ਏਦਾਂ ਹੀ ਹੁੰਦੀ ਆ, ਸਾਰੀਆਂ ਏਦਾਂ ਹੀ ਕਰਦੀਆਂ ਨੇ।
ਚੱਲ ਹੋਰ ਸੁਣਾ, ਭਰਜਾਈ ਹੁਣੀ ਕੀ ਕਰਦੀਆਂ?
ਕੋਈ ਗੱਲ ਨੀ। ਹਾਂ, ਠੀਕ ਠਾਕ। ਭਰਜਾਈ ਹੁਣੀ ਪਕਾਉਂਦੀਆਂ ਖਾਂਦੀਆਂ, ਅਸੀਂ ਆਪਣੀ ਪਕਾਉਂਦੇ ਖਾਂਦੇ, ਭਰਜਾਈਆਂ ਦੇ ਹੁਣ ਕਾਹਦੀਆਂ ਨੇ। ਹੁਣ ਨੀ ਕੋਈ ਨੀ ਕਿਸੇ ਦਾ ਬਣਦਾ, ਹੁਣ ਸਮਾਂ ਹੀ ਏਦਾਂ ਦਾ ਆ ਗਿਆ।
ਚੱਲ ਕੋਈ ਗੱਲ ਨੀ ਮੰਮੀ, ਚੱਲ ਕੋਈ ਗੱਲ ਨੀ, ਜਿੰਨਾ ਜਿੰਨਾ ਕੁ ਹੁੰਦਾ ਨਾ ਓਨਾ ਕੁ ਹੀ ਕਰ ਲਿਆ ਕਰੋ।
ਹਾਂ ਹਾਂ।
ਨਹੀਂ ਪੁੱਛਦੀਆਂ ਤੇ ਨਾ ਸਹੀ, ਉਹਨਾਂ ਨੇ ਵੀ ਅਕਸਰ ਬੁੱਢੜੀਆਂ ਹੋਣਾ ਹੀ ਆ, ਉਹਨਾਂ ਤੇ ਵੀ ਆਉਣੀਆਂ ਹੀ ਆ ਇਹ ਦਿਨ।
ਕੀ ਪਤਾ ਵਾ, ਸਾਡੇ ਹੁੰਦਿਆਂ ਹੁੰਦਿਆਂ ਹੁਣ ਤੇ ਅਸੀਂ ਵੇਖੀਏ।
ਕਿਉਂ ਮੰਮੀ, ਕੀ ਗੱਲ ਹੋਈ?
ਉਹ ਗੱਲ ਜਿਹੜੀ ਅੱਗੇ ਹੁੰਦੀ ਹੁੰਦੀ ਆ ਕਿ ਉਦਾਂ ਹੀ ਕਰਦੀਆਂ ਫੇਰ ਕਿ ਜਿੱਦਾਂ ਅੱਗੇ ਕਰਦੀਆਂ ਸੀ।
ਉਹਨਾਂ ਨੇ ਨਹੀਂ ਮੰਮੀ ਸੁਧਰਨਾ, ਉਹਨਾਂ ਨੇ ਇਦਾਂ ਹੀ ਕਰਨੀ ਆ।
ਬੜੀ ਕਲਾ ਪਾਉਂਦੀਆਂ ਨੇ।
ਤੁਸੀਂ ਤਾਂ ਹੁਣ ਆਪਣੀ ਪਕਾਉਂਦੇ ਹੀ ਹੋ।
ਅਸੀਂ ਆਪਣੀ ਪਕਾ ਕੇ ਖਾਣੀ, ਉਹ ਵੀ ਨਹੀਂ ਖਾਣ ਦਿੰਦੀਆਂ।
ਹਾਏ ਹਾਏ ਰੱਬਾ, ਮੈਨੂੰ ਤਾਂ ਸੱਚੀ ਨਾ ਤੁਹਾਡਾ ਹੀ ਦੁੱਖ ਜ਼ਿਆਦਾ ਰਹਿੰਦਾ ਈ ਓ ਵੀ ਪਤਾ ਨਹੀਂ ਹੁਣ ਵੀ ਕੀ ਉਹ ਗੱਲ ਵੀ ਇਸ ਦੇਣਾ ਹੋ ਗਈਆਂ ਵਾ। ਜੇ ਪਹਿਲਾਂ ਤੇ ਚੱਲ ਨਾਲ ਹੀ ਗਿਆ ਰੋਟੀ।
ਆ ਲਓ ਮੰਮੀ ਜੀ, ਚਾਹ ਪੀ ਲਓ। ਕੀ ਗੱਲਾਂ ਕਰਦੀਆਂ ਮਾਵਾਂ ਧੀਆਂ?
ਗੱਲਾਂ ਕੀ ਕਰਨੀਆਂ ਵਾ, ਬਸ ਇਹੋ ਹੀ ਤੁਹਾਨੂੰ ਪਤਾ ਹੀ ਆ ਜਿਹੜੇ ਮਾਵਾਂ ਧੀਆਂ ਦੇ ਰੋਣ ਝਣ ਹੁੰਦੇ ਆ, ਉਹੋ ਹੀ ਗੱਲਾਂ ਕਰਦੀਆਂ ਕਿ ਭਰਾਵਾਂ ਵੱਲੋਂ ਪੁੱਛਣ ਡਈ ਵੀ ਕੀ ਕਰਦੇ ਆ, ਤੇ ਦੱਸਣ ਡਏ ਸੀਗੇ ਵੀ ਉਹ ਤੇ ਮੈਨੂੰ ਆਂਦੇ ਵੀ ਫੋਨ ਕਰ ਦਿੰਨੇ ਆ, ਤੇ ਮੈਂ ਕਿਹਾ ਨਹੀਂ, ਅੱਜ ਮੈਂ ਸੈਰ ਹੀ ਕਰਦੀ ਨੇ ਜਾਣਾ ਵਾ।
ਆ ਚਲੋ, ਅੱਛਾ ਅੱਛਾ, ਠੀਕ ਠੀਕ। ਹਾਂ, ਹਾਈ ਉਹ ਤੇ ਗੱਲ ਮੈਂ ਅੱਗੇ ਤੁਹਾਡੇ ਆਉਣ ਤੋਂ ਪਹਿਲਾਂ ਹੀ ਕਹਿਣ ਡਈ ਹਾਂ ਵੀ ਮੰਮੀ ਜੀ ਤੁਸੀਂ ਸਾਨੂੰ ਫੋਨ ਕਰ ਦਿੰਦੇ ਵੀਰ ਨੂੰ ਕਹਿ ਕੇ ਹਨਾ, ਤੇ ਅਸੀਂ ਚੱਲ ਬੰਦਾ ਉੱਥੇ ਜਾ ਕੇ ਲੈ ਹੀ ਆਉਂਦਾ ਵਾ, ਕਿੰਨਾ ਤੁਰ ਕੇ ਆਏ ਆ ਹਨਾ।
ਨਹੀਂ ਨਹੀਂ, ਵੀਰਾਂ ਨੇ ਚੱਲ ਵਿਚਾਰੇ ਭਾਵੇਂ ਆਪ ਵੀ ਛੱਡ ਜਾਂਦੇ, ਪਰ ਇਹਨਾਂ ਨੂੰ ਹੁੰਦਾ ਵਾ ਵੀ ਉਹਨਾਂ ਨੂੰ ਖੇਚਲ ਨਾ ਹੀ ਕਰਨੀ ਪਵੇ।
ਹੂੰ,
ਚੱਲ ਕੋਈ ਆ ਲਓ ਚਾਹ ਮੰਮੀ।
ਆਹੋ ਇਹ ਤੇ ਗੱਲ ਹੈ, ਨਾਲੇ ਤੁਹਾਨੂੰ ਪਤਾ ਘਰੋਂ ਘਰੀ ਕੰਮ ਹੀ ਹਨਾ।
ਤੂੰ ਨਹੀਂ ਲਿਆਂਦੀ ਚਾਹ?
ਮੈਂ ਨਹੀਂ ਪੀਣੀ, ਮੈਂ ਨਾ ਹੁਣੇ ਪੀਤੀ ਸੀ।
ਥੋੜੀ ਥੋੜੀ ਪੀ ਲਓ।
ਨਹੀਂ ਮੰਮੀ ਜੀ, ਮੈਂ ਨਾ ਹੁਣੇ ਪੀਤੀ ਸੀ, ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਚਾਹ ਪੀ ਕੇ ਤੇ ਫੇਰ ਹੀ ਗਈ ਹਾਂ ਝਾੜੂ ਲਾਉਣ ਉਧਰ।
ਥੋੜੀ।
ਚੱਲ
ਚਲੋ ਤੁਸੀਂ ਫਿਰ ਨਾ ਕਰੋ ਗੱਲਾਂ ਬਾਤਾਂ ਤੇ ਮੈਂ ਭਾਂਡੇ ਦੋ ਕੁ ਹੈਗੇ ਸਾਫ਼ ਕਰ ਲਾਂ ਹੈ।
ਆ ਜਾਓ ਮੰਮੀ ਉਧਰਲੇ ਰੂਮ 'ਚ, ਉੱਥੇ ਬਹਿ ਕੇ ਕਰਦੇ ਆਂ ਗੱਲਾਂ ਬਾਤਾਂ।
ਚਲਾ ਮੇਰਾ। ਵੇਖਿਆ, ਉਹੋ ਹੀ ਗੱਲ ਹੋ ਗਈ ਕਿ ਨਹੀਂ? ਮੈਨੂੰ ਅੱਗੇ ਪਤਾ ਸੀ ਕਿ ਗੱਲਾਂ ਕਰਨ ਡੀਆਂ ਹੋਣੀਆਂ ਮਾਵਾਂ ਧੀਆਂ। ਜਦੋਂ ਮੈਂ ਗਈ ਤੇ ਕਿੱਦਾਂ ਫਟਾਫਟ ਗੋਡੇ ਦੇ ਹੱਥ ਮਾਰ ਕੇ ਤੇ ਮਾਂ ਨੂੰ ਚੁੱਪ ਕਰਾਤਾ। ਕੋਈ ਨਹੀਂ, ਪਤਾ ਤੇ ਲੱਗ ਹੀ ਜਾਣਾ ਵਾ। ਇਹ ਤੇ ਉੱਥੋਂ ਵੀ ਸਤੀ ਦੀ ਆਈ ਆ ਮੈਨੂੰ ਜਾਪਦਾ। ਕੁੜੀ ਤੇ ਉਦਾਂ ਇਹਨਾਂ ਦੀ ਬੜੀ ਭੋਲੀ ਆ, ਪਰ ਇਹ ਬੁੱਢੜੀ ਬੜੀ ਤੇਜ਼ ਆ। ਇਹ ਜਦੋਂ ਆਉਂਦੀ ਆ ਨਾ, ਇਹਦੇ ਕੋਈ ਨਾ ਕੋਈ ਕੰਨ ਭਰ ਹੀ ਜਾਂਦੀ ਆ, ਕਿਤੇ ਨਾ ਕਿਤੇ ਉਹਦੇ ਕੰਨ 'ਚ ਵਾਲਾ ਪਾ ਹੀ ਦਿੰਦੀ ਆ। ਕੋਈ ਨਹੀਂ, ਮੈਂ ਵੀ ਬਥੇਰੀ ਤੇਜ਼ ਆ, ਕੋਈ ਗੱਲ ਨਹੀਂ, ਮੈਂ ਵੀ ਨਹੀਂ ਐਡੀ ਛੇਤੀ ਹੋਣ ਦਿੰਦੀ ਕੁਛ।
ਇੱਥੇ ਬਹਿ ਜਾਓ। ਤਾਂ ਹੋ ਜਾਓ। ਮੰਮੀ ਇਹਦੀਆਂ ਮੈਂ ਤੁਹਾਨੂੰ ਕੀ ਗੱਲਾਂ ਦੱਸਾਂ ਤੇ ਕੀ ਨਾ ਦੱਸਾਂ। ਇੱਕ ਤੇ ਮੇਰੇ ਭਰਾ ਨਹੀਂ ਕਾਹੇ ਜੋਗੇ, ਕਿਤੇ ਮੇਰਾ ਸਾਥ ਮਾਸਾ ਨਹੀਂ ਦਿੰਦੇ। ਪਰਸੋਂ ਮੈਂ ਮਸ਼ੀਨ 'ਚ ਕੱਪੜੇ ਧੋਣ ਲੱਗੀ ਹਾਂ ਤੇ ਇਹਨੇ ਮੈਨੂੰ ਕੱਪੜੇ ਧੋਣ ਤੋਂ ਡੱਕ ਦਿੱਤਾ। ਆਂਦੀ ਹਾਂ ਜਾਂ ਮੇਰੇ ਮਾਪਿਓ ਨੇ ਔਖਿਆ ਹੋ ਕੇ ਦਿੱਤੀ ਆ, ਤੋੜਨੀ ਆ ਮਸ਼ੀਨ। ਤੇ ਮੈਂ ਦੱਸ ਕੀ ਕਰਾਂ? ਮੈਂ ਤੇ ਤੁਹਾਨੂੰ ਵੀ ਨਹੀਂ ਆਂਦੀ, ਤੁਸੀਂ ਫੇਰ ਝੂਰੋਗੇ ਵਿੱਚੇ ਵਿੱਚ। ਤੇ ਮੈਂ ਕੋਈ ਗੱਲ ਕਰਦੀ ਨਹੀਂ ਇਹਨਾਂ ਦੇ ਨਾਲ। ਤੇ ਜੇ ਮੈਂ ਉਹਨੂੰ ਆਨੀ ਆ ਤੇ ਉਹ ਆਖ ਦਿੰਦੇ ਨਹੀਂ, ਘਰ ਦੇ ਵਿੱਚ ਜੇ ਅਸੀਂ ਵੱਖਰੀ ਚੀਜ਼ ਲਿਆਵਾਂਗੇ ਨਾ ਤੇ ਚੰਗੇ ਨਹੀਂ ਲੱਗੀਦਾ, ਘਰ ਤੇ ਇੱਕੋ ਹੀ ਆ, ਸਾਂਝੇ ਥਾਂ ਹੀ ਵਰਤੋ ਚੀਜ਼ਾਂ। ਤੇ ਮੈਂ ਤਾਂ ਕਰਕੇ ਆਂਦੀ ਨਹੀਂ ਆ।
ਚੱਲ ਕੋਈ ਗੱਲ ਨਹੀਂ, ਧੋ ਲਿਆ ਕਰ ਲੀੜੇ, ਕੁਛ ਨਹੀਂ ਹੁੰਦਾ ਮਸ਼ੀਨ ਨੂੰ।
ਨਹੀਂ ਮੰਮੀ, ਉਹਨੇ ਤੇ ਮੇਰੀ ਬਾਂਹ ਹੀ ਫੜ ਲਈ ਤੇ।
ਕੋਈ ਗੱਲ ਨਹੀਂ ਕਿ ਏਦਾਂ ਕਰਦੀਆਂ ਹੁੰਦੀਆਂ ਨੇ ਸਰੀਕਣੀਆਂ। ਜੇ ਨਹੀਂ ਲੀੜੇ ਧੋਣ ਦਿੰਦੀ, ਆਪਣੇ ਧੋ ਕੇ ਲਾਂਭੇ ਹੋਇਆ ਕਰ। ਕੋਈ ਲੋੜ ਨਹੀਂ ਲੜਨ ਦੀ ਕਿਸੇ ਨਾਲ। ਤੇ ਚੁੱਪ ਕਰਕੇ ਲੀੜੇ ਧੋ ਕੇ ਤੇ ਲਾਂਭੇ ਹੋ ਕੇ, ਸਾਰੇ ਟੱਬਰ ਦਾ ਠੇਕਾ ਨਹੀਂ ਲਿਆ ਧੋਣ ਦਾ। ਤੇ ਆਪਣੀ ਮੰਮੀ ਦੇ ਲੀੜੇ ਜ਼ਰੂਰ ਧੋਇਆ ਕਰ। ਲੋਕੀ ਇਹ ਨਾ ਆਖਣ ਵੀ ਲੀੜੇ ਨਹੀਂ ਕਿ ਧੋਤੇ।
ਚੱਲ ਮੰਮੀ, ਕਰਦੀ ਤੇ ਮੈਂ ਬਥੇਰਾ ਵਾਂ, ਪਰ ਹੁਣ ਆਹ ਤੈਨੂੰ ਪਤਾ ਸਾਂਝੇ ਘਰ ਦੇ ਵਿੱਚ ਇਦਾਂ ਦੇ ਮੇਰੇ ਕੋਲ ਵੀ ਘਰੇ ਨਹੀਂ ਹੁੰਦੇ। ਮੈਂ ਤੇ ਭਰਜਾਈਆਂ 'ਚ ਵੀ ਵੇਲਾ ਕਿੱਡੀ ਸੋਹਣੀ ਕੱਟ ਲਈ ਆ, ਕਦੀ ਕਿਤੇ ਲਾਮਾ ਨਹੀਂ ਆਇਆ।
ਨਹੀਂ ਨਾ, ਹੁਣ ਬਗਾਨੀਆਂ ਨੇ ਕੱਟਣੀ ਬੜੀ ਔਖੀ ਆ। ਉਹ ਤੇ ਭਰਜਾਈਆਂ ਸੀਗੀਆਂ ਤੇ ਭਰਾਵਾਂ ਦੇ ਸਿਰ ਤੇ ਜ਼ੋਰ ਹੁੰਦਾ, ਤੇ ਇੱਥੇ ਬਗਾਨੀਆਂ ਦੇ ਸਿਰ ਤੇ ਜ਼ੋਰ ਨਹੀਂ ਕੋਈ ਹੁੰਦਾ।
ਚੱਲ ਕੋਈ ਗੱਲ ਨਹੀਂ, ਚੱਲ ਤੁਸੀਂ ਨਾ ਟੈਨਸ਼ਨ ਲਓ।
ਆਹੋ।
ਚੱਲ ਬਾਕੀ ਗੱਲਾਂ ਛੱਡੋ ਮੰਮੀ, ਤੁਸੀਂ ਦੱਸੋ ਕੀ ਵੀਰ ਵੀਰ ਹੁਣਾਂ ਬਾਰੇ ਆਖਣ ਡਏ ਸੀ?
ਕੀ ਦੱਸਾਂ ਧੀਏ, ਘਰ ਖਲਾਰੇ ਬੜੇ ਪਏ ਆ।
ਹੈ ਮੰਮੀ, ਕੀ ਗੱਲ ਹੋਈ?
ਹਾਂ।